ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਅਗਲੇ ਤਿੰਨ ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਤੁਹਾਨੂੰ ਦੱਸਾਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਤੁਹਾਨੂੰ ਚੱਲ ਰਹੇ ਹਾਂ ਤੇ ਇਸ ਵੇਲੇ ਲਗਭਗ ਆਥਣ ਦੇ ਸਾਢੇ ਸੱਤ ਵਜਣ ਜਾ ਰਹੇ ਨੇ ਤੇ ਨੌਂ ਮਾਰਚ ਦੀ ਕਹਿ ਲਈਏ ਰਾਤ ਸ਼ੁਰੂ ਹੋ ਚੁੱਕੀ ਹੈ, ਦਿਨ ਆਪਣਾ ਆਖਰੀ ਪੜਾਅ ਪੂਰਾ ਕਰਕੇ ਲੰਘ ਚੁੱਕਿਆ ਜੀ। ਸੋ ਅੱਜ ਦਿਨ ਕਾਫੀ ਗਰਮ ਰਿਹਾ, ਪਿਛਲੇ ਦਿਨਾਂ ਦੇ ਮੁਕਾਬਲੇ ਇੱਕ ਦੋ ਡਿਗਰੀ ਦਾ ਇਜ਼ਾਫਾ ਅੱਜ ਟੈਂਪਰੇਚਰ ਦੇ ਵਿੱਚ ਦਰਜ ਕੀਤਾ ਗਿਆ। ਜੇਕਰ ਆਪਾਂ ਪਿਛਲੇ ਚੌਵੀ ਘੰਟਿਆਂ ਦੇ ਅੰਕੜੇ ਚੱਕੀਏ ਟੈਂਪਰੇਚਰ ਦੇ ਹਿਸਾਬ ਨਾਲ, ਪੰਜਾਬ ਦੇ ਵਿੱਚ ਅਬੋਹਰ ਸਭ ਤੋਂ ਜਿਹੜਾ ਗਰਮ ਇਲਾਕਾ ਦਰਜ ਹੋਇਆ ਤੀਹ ਦਸ਼ਮਲਵ ਸੱਤ ਡਿਗਰੀ ਦੇ ਨਾਲ। ਹਰਿਆਣੇ ਦੇ ਵਿੱਚ ਮਹਿੰਦਰਗੜ੍ਹ ਸਭ ਤੋਂ ਗਰਮ ਜ਼ਿਲ੍ਹਾ ਜਿਹੜਾ ਦਰਜ ਹੋਇਆ, ਉੱਥੇ ਟੈਂਪਰੇਚਰ ਹੈ ਜਿਹੜੇ ਬੱਤੀ ਦਸ਼ਮਲਵ ਸੱਤ ਡਿਗਰੀ ਨੂੰ ਪਾਰ ਕਰ ਗਏ ਨੇ ਅਤੇ ਆਉਂਦੇ ਚੌਵੀ ਘੰਟੇ ਜਾਂ ਕਹਿ ਲਈਏ ਅਠਤਾਲੀ ਘੰਟਿਆਂ ਦੇ ਦਰਮਿਆਨ ਇਹਨਾਂ ਦੇ ਵਿੱਚ ਹੋਰ ਵਾਧਾ ਦਰਜ ਕੀਤਾ ਜਾਵੇਗਾ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਭਾਵੇਂ ਉਹ ਹਰਿਆਣੇ ਦੇ ਖੇਤਰ ਹੈ। ਉੱਪਰਲੇ ਪੱਧਰ 'ਤੇ ਅੱਜ ਇੱਕ ਬੱਦਲਵਾਈ ਵਾਲਾ ਸਿਸਟਮ ਹੈ ਜਿਹੜਾ ਉਹ ਐਂਟਰ ਕਰ ਚੁੱਕਿਆ ਪੰਜਾਬ ਦੇ ਵਿੱਚ। ਹਰਿਆਣਾ, ਰਾਜਸਥਾਨ ਦੇ ਉੱਪਰ ਉੱਪਰਲੇ ਪੱਧਰ 'ਤੇ ਜਿਹੜੀ ਆ ਹਲਕੀ ਬੱਦਲਵਾਈ ਗੁਜ਼ਰੇਗੀ ਆਉਂਦੇ ਚੌਵੀ ਘੰਟਿਆਂ ਤੱਕ ਜਾਂ ਕਹਿ ਲਈਏ ਛੱਤੀ ਘੰਟਿਆਂ ਤੱਕ, ਅਤੇ ਇਹ ਫੋਕੇ ਬੱਦਲ ਨੇ, ਮੀਂਹ ਦੇ ਕੋਈ ਆਸਾਰ ਨਹੀਂ ਹੈ। ਗਿਆਰਾਂ ਤਰੀਕ ਦੇ ਲਾਗੇ ਜਾ ਕੇ, ਯਾਨੀ ਕਿ ਪਰਸੋਂ, ਕਿਤੇ ਕਿਤੇ ਹੋ ਸਕਦਾ ਪੰਜ ਸੱਤ ਮਿੰਟਾਂ ਲਈ ਕਿਤੇ ਬੂੰਦਾਬਾਂਦੀ ਕਣੀਆਂ ਡਿੱਗ ਜਾਣ। ਉਹ ਲਹਿੰਦੇ ਵੱਲ ਦੇ ਖੇਤਰ ਹੋ ਸਕਦੇ ਨੇ ਜਾਂ ਫਿਰ ਚੜ੍ਹਦੇ ਪੰਜਾਬ ਦੇ ਵੀ ਕੁਛ ਖੇਤਰ ਹੋ ਸਕਦੇ ਨੇ। ਟਾਵੇਂ ਟਾਵੇਂ ਖੇਤਰ ਇੱਕਾ ਦੁੱਕਾ ਥਾਵਾਂ 'ਤੇ ਆਸਾਰ ਹੋਣਗੇ। ਬਾਕੀ ਇਹ ਬੱਦਲਵਾਈ ਅਗਲੇ ਚੌਵੀ ਛੱਤੀ ਘੰਟਿਆਂ ਤੱਕ ਗੁਜ਼ਰਦੀ ਰਹਿਣੀ ਹੈ। ਉੱਪਰ ਬੱਦਲ ਗੁਜ਼ਰ ਰਹੇ ਨੇ, ਜਿਹਦੇ ਨਾਲ ਹੇਠਾਂ ਟੈਂਪਰੇਚਰ ਦੇ ਵਿੱਚ ਵਾਧਾ ਹੋਣਾ ਤੈਅ ਹੈ। ਜਿਹੜੀ ਗਰਮਾਹਟ ਬਣਨੀ ਹੈ, ਉਹਦੇ ਨਾਲ ਹੀਟ ਵੱਧਣੀ ਹੈ ਅਤੇ ਹੀਟ ਵਧਣ ਕਰਕੇ ਟੈਂਪਰੇਚਰ ਤਾਂ ਨੂੰ ਜਾਣਗੇ। ਰਾਤਾਂ ਦੇ ਟੈਂਪਰੇਚਰ ਜਿਹੜੇ ਦਸ ਦੇ ਆਸ-ਪਾਸ ਚੱਲਦੇ ਸੀ, ਉਹ ਹੁਣ ਉਛਲ ਕੇ ਜਿਹੜੇ ਆ ਬਾਰਾਂ ਤੇਰਾਂ 'ਤੇ ਜਿਹੜੇ ਆ ਜਾ ਸਕਦੇ ਨੇ ਅਤੇ ਗਿਆਰਾਂ ਬਾਰਾਂ ਦੇ ਆਸ-ਪਾਸ ਫਿਲਹਾਲ ਇਸ ਵੇਲੇ ਟੈਂਪਰੇਚਰ ਚੱਲ ਰਹੇ ਨੇ। ਪਿਛਲੀਆਂ ਰਾਤਾਂ ਦੇ ਮੁਕਾਬਲੇ ਅੱਜ ਦੀ ਰਾਤ ਗਰਮ ਹੋ ਸਕਦੀ ਹੈ, ਕਿਉਂਕਿ ਉਚਾਈ 'ਤੇ ਜਿਹੜੇ ਬੱਦਲ ਜਾ ਰਹੇ ਨੇ ਅਤੇ ਅੱਜ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਜਾਂ ਰਾਤ ਦੇ ਵਿੱਚ ਹੋ ਸਕਦਾ ਜੀ। ਕੱਲ੍ਹ ਧੁੱਪ ਲੱਗਣੀ ਆ, ਪਰਸੋਂ ਵੀ ਧੁੱਪ ਲੱਗਣੀ ਹੈ। ਕੱਲ੍ਹ ਹਾਲਾਂਕਿ ਧੁੱਪ ਜਿਵੇਂ ਕਿ ਬੱਦਲ ਵੀ ਲੰਘਦੇ ਰਹਿਣੇ ਆ, ਧੁੱਪ ਵੀ ਜਿਹੜੀ ਲੱਗਦੀ ਰਹੇਗੀ, ਪਰ ਗਰਮਾਹਟ ਉਸੇ ਤਰ੍ਹਾਂ ਬਰਕਰਾਰ ਰਹਿਣੀ ਆ। ਟੈਂਪਰੇਚਰ ਦੇ ਵਿੱਚ ਕੋਈ ਖਾਸੀ ਗਿਰਾਵਟ ਹੋਣੀ ਤੈਅ ਨਹੀਂ ਹੈ ਅਤੇ ਟੈਂਪਰੇਚਰ ਵੀ ਉਸੇ ਤਰ੍ਹਾਂ ਸਟੇਬਲ ਰਹਿਣਗੇ। ਜਿਹੜਾ ਸਿਸਟਮ ਇੱਕ ਵੱਡੇ ਏਰੀਆ ਨੂੰ ਕਵਰ ਕਰ ਸਕਦਾ, ਜਿਹਦੀ ਅਸੀਂ ਅਪਡੇਟ ਤੁਹਾਨੂੰ ਰੈਗੂਲਰ ਦੇ ਰਹੇ ਹਾਂ ਕਿ ਤੇਰ੍ਹਾਂ ਤੋਂ ਲੈ ਕੇ ਸੋਲਾਂ ਸਤਾਰਾਂ ਦੇ ਵਿਚਕਾਰ, ਚੌਦਾਂ, ਪੰਦਰਾਂ, ਸੋਲਾਂ ਨੂੰ ਸਿਸਟਮ ਲੱਗਦਾ ਜਾ ਰਿਹਾ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ। ਅਤੇ ਇਹ ਸਿਸਟਮ ਉਸੇ ਤਰ੍ਹਾਂ ਸਟੈਂਡ ਬਾਈ ਹੈ ਅਤੇ ਇਹਦੇ ਵਿੱਚ ਫਿਲਹਾਲ ਕੋਈ ਤਬਦੀਲੀ ਨਹੀਂ ਹੈ ਅਤੇ ਸਿਸਟਮ ਉਸੇ ਤਰ੍ਹਾਂ ਲੱਗਦਾ ਜਾਪ ਰਿਹਾ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।